ਲੈ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਸਭ ਤੋਂ ਪਹਿਲਾਂ ਤਾਂ ਲੋਕੇਸ਼ਨ ਚੈੱਕ ਕਰੋ ਬਾਈ। ਤੇ ਅੱਜ ਤੁਹਾਡੇ ਲਈ ਪੱਕਾ ਇੱਕ ਪਲਾਟ ਸੇਲ ਲਈ ਲੈ ਕੇ ਆਏ ਆਂਗੇ, ਪਿੰਡ ਧਰਮਗੜ੍ਹ ਤੇ ਜ਼ਿਲ੍ਹਾ ਸੰਗਰੂਰ। ਪਹਿਲਾਂ ਤਾਂ ਰੋਡ ਆਉਂਦਾ ਹੈਗਾ ਤੇ ਸਿੱਧਾ ਆ ਕੇ ਕਲੋਨੀ ਦੇ ਵਿੱਚ ਐਂਟਰ ਹੁੰਦਾ ਹੈਗਾ। ਆਪਾਂ ਕਰਾਉਣੇ ਆ ਗੱਲਬਾਤ ਬਾਈ ਨਾਲ, ਉਸ ਤੋਂ ਬਾਅਦ ਆਪਾਂ ਇਹਦੀ ਮਿਣਤੀ ਗਿਣਤੀ ਸਾਰੀ ਦੱਸਦੇ ਹਾਂ ਤੁਹਾਨੂੰ, ਹਨਾ। ਲਓ ਜੀ ਮਿੱਤਰੋ, ਆਪਾਂ ਬਾਈ ਤਰਸੇਮ ਨੂੰ ਪੁੱਛਦੇ ਆਂਗੇ ਵੀ ਕੀ ਡਿਟੇਲ ਆ ਪਲਾਟ ਦੀ ਤੇ ਕਿਹੜੇ ਏਰੀਏ ਦੇ ਵਿੱਚ ਕਿੱਥੇ ਪੈ ਗਿਆ, ਤੇ ਸਾਰੀ ਡਿਟੇਲ ਪੁੱਛਦੇ ਆਂ ਬਾਈ ਨੂੰ, ਕਿੰਨੀ ਲੰਬਾਈ ਚੜਾਈ ਹੈ ਇਹਦੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਪਿੰਡ ਦੱਸ ਦੇ ਆਪਾਂ ਨਾਲੇ ਤਾਂ।
ਇਹ ਪਿੰਡ ਆਪਣਾ ਜੀ ਧਰਮਗੜ੍ਹ ਆ।
ਉੱਥੇ ਹੀ ਰਹਿ। ਹਾਂ,
ਪਿੰਡ ਆਪਣਾ ਧਰਮਗੜ੍ਹ ਹੈ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਹਾਂਜੀ।
ਇਹ ਆਪਣਾ ਬਾਈ ਚੁਰੰਜਾ ਸੱਤਰ ਦਾ ਪਲਾਟ ਆ।
ਹੂੰ, ਤੇ ਬੋਲੀ ਚੱਲਿਓ ਬਸ, ਦੱਸੀ ਚੱਲੋ ਇਹਦੇ ਬਾਰੇ।
ਚੁਰੰਜਾ ਸੱਤਰ ਦਾ ਪਲਾਟ ਹੈ, ਇਹ ਆਪਾਂ ਸੇਲ ਕਰਨਾ ਹੈ। ਇੱਕ ਪਾਸੇ ਖਾਲਸਾ ਪਬਲਿਕ ਸਕੂਲ ਆ ਗਿਆ, ਇੱਕ ਪਾਸੇ ਉਧਰ ਆਪਣੇ ਦਫ਼ਤਰ ਆ ਗਏ ਕਾਲੇ ਐਲ I C ਦੇ ਭਾਈ ਦੇ ਆਪਣੇ ਦੇ। ਇੱਧਰ ਇਹ ਚੌਰਸ ਹੈ ਵੀਰੇ ਜਮਾ।
ਇਧਰ ਖਾਲਸਾ ਸਕੂਲ ਆ ਗਿਆ।
ਲੋਕੇਸ਼ਨ ਸਾਰੀ ਦਿਖਾ ਦੇ।
ਇਹਦਾ ਐਂ ਕਿੰਨਾ ਪੈ ਗਿਆ ਬਾਈ? ਐਂ ਐਂ ਕਿੰਨਾ ਲੰਬਾ?
ਇਹ ਸੱਤਰ ਫੁੱਟ ਲੰਬਾ ਪੈ ਗਿਆ ਬਾਈ ਇਹ।
ਹਾਂ,
ਚੁਰੰਜਾ ਫੁੱਟ ਚੌੜਾ ਹੋ ਗਿਆ।
ਚੁਰੰਜਾ ਫੁੱਟ ਚੌੜਾ, ਮਤਲਬ ਕਿੰਨੇ ਵਿਸਵੇ ਹੋ ਗਿਆ ਟੋਟਲ ਇਹ?
ਇਹ ਟੋਟਲ ਦਸ ਸਾਢੇ ਦਸ ਵਿਸਵੇ ਆ।
ਸਾਢੇ ਦਸ ਵਿਸਵੇ। ਕਿੰਨਾ ਸੇਲ ਕਰਨਾ ਆਪਾਂ ਨੇ ਇਹਦੇ ਵਿੱਚੋਂ?
ਆਪਾਂ ਚਾਰ ਵਿਸਵੇ ਸੇਲ ਕਰਨਾ ਇਹਦੇ ਵਿੱਚ।
ਚਾਰ ਵਿਸਵੇ ਸੇਲ ਕਰਨਾ ਹੈ। ਤੇ ਨਿਕਾਸੀ ਨਕੂਸੀ ਦਾ ਪ੍ਰਬੰਧ ਮਤਲਬ ਨਾਲੀ ਬਣੀ ਹੋਈ ਆ,
ਸਾਰਾ ਨਾਲੀ ਬਣੀ ਹੋਈ ਹੈ, ਨਾਲੀ ਬਣੀ ਹੋਈ ਹੈ, ਕੰਧ ਭਰੀ ਹੋਈ, ਸੜਕ ਆਉਂਦੀ ਹੈ ਉਧਰੋਂ।
ਠੀਕ ਹੈ, ਉਧਰੋਂ ਪੂਰਾ ਵਧੀਆ, ਮਤਲਬ ਸੜਕ ਪਾਸ ਹੋਈ ਹੋਈ ਹੈ।
ਹੂੰ, ਓਕੇ ਜਮਾ ਸਾਰਾ ਕਲੋਨੀ ਟਾਈਪ ਜਮਾ।
ਕਲੋਨੀ ਟਾਈਪ ਬਣਿਆ ਹੋਇਆ, ਚਾਰ ਵਿਸਵੇ ਸੇਲ ਕਰਨਾ?
ਚਾਰ ਵਿਸਵੇ ਸੇਲ ਕਰਨਾ।
ਉਹ ਦਸ ਵਿਸਵੇ ਹੈ।
ਹੂੰ, ਉਹ ਸਾਢੇ ਦਸ ਵਿਸਵੇ ਆ।
ਸਾਢੇ ਦਸ ਵਿਸਵੇ, ਠੀਕ ਹੈ।
ਇਧਰੋਂ ਪਰਾਂ ਤੋਂ ਵੀ ਸੇਲ ਹੋਇਆ ਹੋਇਆ ਪਿੱਛੋਂ।
ਅੱਛਾ ਅੱਛਾ ਅੱਛਾ।
ਹੂੰ, ਉਹ ਹੋਰ ਬੰਦੇ ਨੇ ਲੈਤਾ ਹੋਇਆ।
ਠੀਕ ਹੈ ਬਈ, ਸੇਫ ਜਗ੍ਹਾ ਤੇ ਆ ਗਿਆ, ਸੇਫ ਜਗ੍ਹਾ ਤੇ ਆ ਗਿਆ, ਬਿਲਕੁਲ, ਨਾਲੇ ਫਰੰਟ ਤੇ ਆ ਗਿਆ ਹਨਾ।
ਸੇਫ ਜਗ੍ਹਾ
ਜੇ ਕਿਸੇ ਨੇ ਕੋਠੀ ਪਾਉਣੀ ਹੈ ਜਾਂ ਕਿਸੇ ਨੇ ਪਲਾਟ ਲੈ ਕੇ ਛੱਡਣਾ। ਦੁਬਾਰੇ ਮਾੜਾ ਜਿਹਾ ਉਹ ਬੋਲ ਦਿਓ ਤੇ ਸਾਰਾ ਐਡਰੈਸ ਬੋਲ ਦਿਓ ਆਪਣਾ ਦੁਬਾਰੇ ਵੀ।
ਆਪਣਾ ਐਡਰੈਸ ਵੀਰੇ ਧਰਮਗੜ੍ਹ ਹੈ ਬਸ, ਚੁਰੰਜਾ ਫੁੱਟ ਚੌੜਾ ਇਹ, ਸੱਤਰ ਫੁੱਟ ਲੰਬਾਈ ਹੈ ਇਹ ਜਮਾ ਬਿਲਕੁਲ। ਉਧਰੋਂ ਅੱਡੇ ਤੋਂ ਸਿੱਧੀ ਸੜਕ ਮੁੜਦੀ ਹੈ, ਖਾਲਸਾ ਪਬਲਿਕ ਸਕੂਲ ਲੋਕੇਸ਼ਨ ਹੈ ਇਹਦੀ।
ਠੀਕ ਹੈ ਜੀ।
ਹੂੰ,
ਲਓ ਬਈ ਦੇਖ ਲਓ।